ਆ ਗਿਆ ਭੈਣ ਦਾ ਘਰ। ਮਸਾਂ ਹੀ ਆਏ ਆ ਲੰਗੜੇ ਵਾ। ਉਹਦਾ ਵਾਹਵਾ ਅੱਜ ਕਾਰਡ ਲੱਗਾ ਸੀ ਤੇ ਚੱਲ ਆ ਗਏ ਆ। ਚੱਲ ਪਹੁੰਚ ਹੀ ਗਏ ਆ, ਜਾ ਕੇ ਪੁੱਛਦੇ ਆ ਕੀ ਹਾਲ ਚਾਲ ਨੇ। ਐਤਕੀ ਤਾਂ ਵਾਹਵਾ ਟਾਈਮ ਪਿੱਛੋਂ ਹੀ ਗੇੜਾ ਲੱਗਾ ਆ। ਓਹੋ, ਮਸਾਂ ਹੀ ਪਹੁੰਚੇ ਆ। ਭੈਣ ਘਰ ਹੀ ਆ?
ਘਰੇ ਹੀ ਆ ਵੀਰ, ਆ ਜਾ ਵਾਹਿਗੁਰੂ।
ਮੈਂ ਗੇਟ ਦੇ ਸਾਹਮਣੇ ਹੀ ਬੈਠੀ ਆ।
ਹਾਂ, ਨੀ ਮੇਰਾ ਵੀਰ ਆ ਗਿਆ।
ਹੋਰ ਭੈਣ, ਕੀ ਹਾਲ ਨੇ?
ਚੰਗੇ ਨੇ ਵੀਰ ਆਇਆ, ਮੇਰਾ ਵੀਰ ਆਇਆ ਏ।
ਹੋਰ ਤੂੰ ਕਿਹੜਾ ਉੱਠ ਕੇ ਮਿਲ ਲਿਆ ਆ?
ਵਾਹਿਗੁਰੂ ਵਾਹਿਗੁਰੂ, ਮੇਰਾ ਵੀਰ ਆਇਆ। ਚਿਰ ਪਿੱਛੋਂ ਗੇੜਾ ਮਾਰਿਆ ਈ।
ਮਸਾਂ ਮੈਂ ਲੰਗ ਮਾਰਦਾ ਆ ਤੇ ਤੂੰ ਅਜੇ ਵੀ ਬੈਠ ਕੇ ਆਰਾਮ ਨਾਲ ਹੀ ਕਹਤਾ ਮੇਰਾ ਵੀਰ ਆਇਆ ਏ।
ਬਹਿ ਜਾ। ਹਾਏ, ਤੇ ਤੈਨੂੰ ਯਾਦ ਹੀ ਭੁੱਲ ਗਈ ਭੈਣ ਜੀ, ਇੰਨਾ ਚਿਰ ਹੋ ਗਿਆ ਹੈਂ।
ਨਹੀਂ ਨਹੀਂ, ਯਾਦ ਤਾਂ ਨਹੀਂ ਭੁੱਲੀ, ਮੈਂ ਤਾਂ ਆ ਹੀ ਗਿਆ।
ਨਹੀਂ, ਆਇਆ ਹੀ ਬੜੇ ਚਿਰ ਪਿੱਛੋਂ ਆ।
ਹੋਰ
ਤੈਨੂੰ ਕਿੰਨੇ ਫੋਨ ਮੈਂ ਕੀਤੇ, ਮੈਨੂੰ ਮਿਲ ਜਾ, ਮੈਥੋਂ ਨਹੀਂ ਤੁਰਿਆ ਜਾਂਦਾ, ਮੈਨੂੰ ਮਿਲ ਜਾ।
ਤੇ ਮੈਂ ਕਿਹੜਾ ਦੂਜਾ ਮੈਰਾਥਨ ਦੀ ਰੇਸ ਜਿੱਤਦਾ ਰਿਹਾ ਆ, ਮੇਰਾ ਤਾਂ ਆਪ ਲੰਗ ਵੱਜਦਾ ਆ।
ਉਹੀ ਤੇ ਗੱਲ ਏ ਵੀਰ ਮੇਰੇ, ਜਦੋਂ ਥੋੜੀ ਜਿਹੀ ਉਮਰ ਵੱਡੀ ਹੋ ਜਾਏ ਫਿਰ ਇਹੀ ਹਾਲ ਬਣ ਜਾਂਦਾ, ਕੀ ਕਰੀਏ।
ਹੋਰ ਸਭ ਵਧੀਆ ਠੀਕ ਠਾਕ ਨੇ ਘਰ?
ਹਾਂ, ਠੀਕ ਠਾਕ ਵਧੀਆ, ਤੂੰ ਸੁਣਾ ਪਰਿਵਾਰ ਦੀ।
ਸਾਡੇ ਵੀ ਸਾਰੇ ਵਧੀਆ ਠੀਕ ਠਾਕ ਆ। ਮੇਰਾ ਝੋਲਾ ਜ਼ਰੂਰੀ ਐ ਸਾਂਭ ਕੇ ਰੱਖਣਾ।
ਕੀ ਵਿੱਚ ਕੋ?
ਨਹੀਂ ਨਹੀਂ, ਇਹਦੇ ਚ ਸਮਾਨ ਆ ਮੇਰਾ ਥੋੜਾ ਜਿਹਾ।
ਅੱਛਾ।
ਤੇ ਇਹਨੂੰ ਵਧੀਆ ਐ ਸਾਂਭ ਕੇ ਰੱਖੀ।
ਸਾਂਭ ਕੇ ਰੱਖਾਂ ਇਹਨੂੰ?
ਹਾਂ।
ਕੀ ਕਾਗਜ਼ ਪੱਤਰ ਨਹੀਂ ਵਿੱਚ ਕੁਛ?
ਨਹੀਂ, ਕੱਪੜੇ ਲੀੜੇ ਹੀ ਆ। ਹੈਗਾ ਤਾਂ ਕਾਗਜ਼ ਪੱਤਰ ਤਾਂ ਨਹੀਂ ਏ।
ਅੱਛਾ, ਕੱਪੜੇ ਲੀੜੇ ਨੇ, ਠੀਕ। ਕੋਈ ਨਹੀਂ, ਇੱਥੋਂ ਕੋਈ ਨੀ ਚੁੱਕਦਾ, ਜਿੱਥੇ ਮਰਜ਼ੀ ਟੰਗ ਦੇਗੇ।
ਹਾਂ, ਚੱਲ ਚੱਲ ਫਿਰ ਟੰਗ ਲਈ। ਹੋਰ ਵਧੀਆ ਠੀਕ ਠਾਕ ਆ?
ਹਾਂ ਵਧੀਆ। ਪਾਣੀ ਲਿਆਵਾਂ?
ਲੈ ਆਓ, ਲੈ ਆਓ।
ਲੈ ਵੀ ਪਾਣੀ, ਲੈ ਪਾਣੀ।
ਲਿਆਓ ਲਿਆਓ। ਹੋਰ ਲਾਡੀ ਕਿੱਧਰ ਗਿਆ?
ਘਰੇ ਲਾਡੀ।
ਉਹ ਬੱਲੇ ਮਾਮਾ, ਮਾਮਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ?
ਠੀਕ ਆ, ਮਾਰ ਹੀ ਲਿਆ ਗੇੜਾ।
ਹੋਰ ਫਿਰ ਮਾਰਨਾ ਸੀ, ਤੁਸੀਂ ਤਾਂ ਆਉਂਦੇ ਨਹੀਂਗੇ।
ਬੜੇ ਟਾਈਮ ਬਾਅਦ ਆਇਆ ਮਾਮਾ ਯਾਰ।
ਐ ਹੀ ਆ ਫਿਰ, ਘਰ ਦੇ ਕਿੱਤਿਆਂ 'ਚ ਟਾਈਮ ਤਾਂ ਫਿਰ ਲੱਗ ਹੀ ਜਾਂਦਾ ਆ।
ਇਹ ਕਾਮਾ ਬਣਿਆ ਹੁਣ ਮਾਮਾ ਤੇਰਾ।
ਹੋਰ ਇਹਨੂੰ ਤਾਂ ਚੇਤਾ ਹੀ ਨਹੀਂ ਆਉਂਦਾ ਆਪਣਾ।
ਆਉਂਦਾ ਹੀ ਨਹੀਂ, ਕਿੰਨੇ ਫੋਨ ਕੀਤੇ ਵੇ ਮਿਲ ਜਾ, ਵੇ ਮਿਲ ਜਾ, ਹਰਪ੍ਰੀਤ ਮਿਲ ਜਾ।
ਉਹ ਕਾਮਾਂ ਦਾ ਕਾਹਦਾ, ਆ ਹੀ ਗਿਆ ਮੈਂ ਤਾਂ ਟਾਈਮ ਤੋਂ ਟਾਈਮ ਕੱਢ ਕੇ, ਤੁਸੀਂ ਤਾਂ ਆਉਂਦੇ ਹੀ ਨਹੀਂਗੇ, ਤੁਸੀਂ ਤਾਂ ਸ਼ਰਮ ਹੀ ਲਾਈ
ਬਸ ਮਾਮਾ।
ਹੋਰ
ਜਾਂਦੇ।
ਨਹੀਂ ਆਵਾਂਗੇ।
ਵੀਰ ਯਾਰ ਕੇ ਠੀਕ ਠਾਕ ਆ ਸਾਰੇ?
ਸਾਰੇ ਵਧੀਆ ਠੀਕ ਠਾਕ, ਮੌਜਾਂ ਮਾਰਦੇ ਨੇ। ਆਪਦੇ ਦੱਸੋ।
ਬਸ ਠੀਕ ਠਾਕ ਆ ਅਸੀਂ ਵੀ, ਜੋ ਹੈਗੇ ਤੁਹਾਡੇ ਮੂਹਰੇ ਆ।
ਝੋਨਾ ਲਾ ਲਿਆ ਜੇ?
ਚਲੋ ਵਧੀਆ, ਬਸ ਅੱਧਾ ਕੁ ਲੱਗ ਗਿਆ, ਬਾਕੀ ਬਾਸਮਤੀ ਰਹਿ ਗਈ ਆ।
ਅੱਛਾ, ਅੱਧਾ ਲਾ ਲਿਆ ਹੈ।
ਹਾਂ, ਅੱਧਾ ਲਾ ਲਿਆ ਆ।
ਅੱਜ ਤਾਂ ਜੇ ਲਾਉਣਾ ਸਾਰਾ ਹੀ ਪਿਆ ਸਾਡਾ ਤਾਂ।
ਚੱਲ ਕੋਈ ਨੀ, ਲੱਗ ਹੀ ਜਾਣਾ ਆ।
ਲਾਡੀ, ਹੁਣ ਤੇਰਾ ਮਾਮਾ ਆਇਆ, ਤੇਰੇ ਨਾਲ ਝੋਨਾ ਝਾਨਾ ਲਵਾ ਕੇ ਫੇਰ ਹੀ ਘੱਲਾਂਗੇ ਇਹਨੂੰ ਆਪਾਂ, ਹਨਾ?
ਹਾਂ। ਮਾਮਾ ਕਿੱਥੋਂ ਲਵਾ ਦੂਗਾ, ਬਜ਼ੁਰਗ ਤਾਂ ਹੋਇਆ ਪਿਆ ਵਿਚਾਰਾ,
ਲੈ
ਲੈ ਮੈਂ ਤਾਂ ਜਵਾਨਾਂ ਨਾਲੋਂ ਤਗੜਾ ਆ।
ਲੈ
ਤੁਰਿਆ ਤਾਂ ਤੇਰੇ ਤੋਂ ਮਾਮਾ ਮਸਾਂ ਜਾਂਦਾ।
ਲੈ ਜੱਡੂ ਮਰਜੀ ਜਵਾਨ ਨੂੰ ਬਰਾਬਰ ਲਾ ਦੀ, ਮੇਰੇ ਤੋਂ ਵੱਧ ਨਹੀਂ ਕੋਈ ਕੰਮ ਕਰ ਸਕਦਾ।
ਹਾਂ, ਵੇਖ ਲੈ ਫਿਰ ਕਰੀ ਲਾ
ਚੱਲ ਕੋਈ ਨੀ, ਲੱਗ ਜੂ ਪਤਾ ਫਿਰ।
ਹਾਂ ਹਾਂ,
ਲਾ ਆਪਣੇ ਮਾਮੇ ਨੂੰ ਕੱਦੂ ਕਰਨ ਤੇ, ਤੂੰ ਨਾਲ ਪਨੀਰੀ ਲਿਆ ਲਾ, ਸੁੱਟੀ ਜਾਈ ਤੇ ਲੱਗ ਜਾਣਾ ਆਪਣਾ ਵੀ ਝੋਨਾ, ਕਿ ਨਹੀਂ?
ਹਾਂ,
ਚਲੋ ਕੋਈ ਜਿੱਧਰ ਮਰਜੀ ਲਾ ਦਿਆ ਜੇ, ਆਪਾਂ ਨੂੰ ਚੱਕਰ ਹੀ ਕੋਈ ਨਹੀਂ।
ਹਾਂ, ਫਿਰ ਤੇਰੇ ਮਾਮੇ ਜਵਾਨ ਦਾ ਪਤਾ ਲੱਗ ਜਾਏਗਾ ਕਿੰਨਾ ਕੁ ਕੰਮ ਕਰਦਾ।
ਕੋਈ ਨੀ, ਵੱਟਾਂ ਵੁੱਟਾਂ ਛਾਂਗਣ ਵਾਲੀਆਂ ਪਈਆਂ ਹਜੇ, ਕੋਈ ਨੀ।
ਮੈਂ ਆਣਾ ਜਿੱਧਰ ਮਰਜੀ ਲਾ ਦੀ, ਆਪਾਂ ਤੁਹਾਡੇ ਨਾਲੋਂ ਹਜੇ ਤਗੜੇ ਪਏ ਆ।
ਲੈ
ਚਲੋ ਲੱਗ ਜੂ ਪਤਾ ਹਰੇ।
ਹੂੰ,
ਲੈ ਮਾਮਾ ਤੇ ਤਾਂ ਤੈਨੂੰ ਬਗਾਰਨ ਡਿਆ, ਕਹਿੰਦਾ ਤੈਨੂੰ ਤਗੜਾ ਪਿਆ ਹੈ।
ਕੋਈ ਨੀ, ਲੱਗ ਜੂ ਪਤਾ ਮਾਮੇ ਦੇ ਜ਼ੋਰ ਦਾ ਵੀ।
ਹਾਂ ਲੈ,
ਹੋਰ ਫਿਰ ਐਵੇਂ ਹੀ ਆ। ਅੱਜ ਕੱਲ ਤਾਂ ਨੌਜਵਾਨ ਵੀ ਐ ਬਸ ਐ ਬੈਠੇ ਰਹਿੰਦੇ ਆ।
ਸਹੀ ਗੱਲ ਹੈ, ਜਾਨ ਹੈ ਨਹੀਂ ਵਿੱਚ ਕਿਸੇ ਦੇ, ਰੋਂਦੇ ਕੰਮ ਕਰਦੇ ਨੇ, ਮਾੜਾ ਜਿਹਾ ਕੰਮ ਕਰਦੇ ਰੋਣਾ ਪੈ ਜਾਂਦਾ ਇਹਨਾਂ ਨੂੰ।
ਉਹੀ ਤਾਂ ਗੱਲ ਆ।
ਕਿਤੇ ਆਪਣੇ ਵੇਲੇ ਇਹਨਾਂ ਨਾਲ ਆਪਾਂ ਕੰਮ ਕਰ ਲੈਂਦੇ ਨੇ, ਕਿਤੇ ਥੱਕਦੇ ਨਹੀਂ ਸੌਂਦੇ।
ਤੇ ਹੋਰ
ਹੁਣ ਤਾਂ ਪਤਾ ਨਹੀਂ ਕੀ ਹੋਇਆ ਨਿਆਣਿਆਂ ਨੂੰ, ਕੰਮ ਆ ਕੇ ਵੇਖ ਲੈ।
ਇਹ ਤਾਂ ਮੈਨੂੰ ਲੱਤ ਜੀ ਮਾੜਾ ਜਿਹਾ ਲੈ ਗਈ, ਨਹੀਂ ਤਾਂ ਮੈਂ ਤਾਂ ਦਵਾਲ ਹੀ ਨਹੀਂ ਕਿਸੇ ਨੂੰ।
ਸਹੀ ਗੱਲ ਏ, ਅਸੀਂ ਤੇ ਵਾਧੂ ਕਰ ਲੈਂਦੇ ਸਾਂ ਕੰਮ, ਆ ਹੁਣ ਦੀ ਪਨੀਰੀ ਰੋਂਦੀ ਏ ਕੰਮਾਂ ਨੂੰ, ਕੰਮ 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 ਹੁੰਦੀ ਰਹਿੰਦੀ ਏ।
ਹੋਰ ਕੀ ਆ।
ਚੱਲ ਠੀਕ ਆ ਮਾਮਾ, ਮੈਂ ਕੰਮ ਜਾ ਆਵਾਂ ਮਾੜਾ ਜਿਹਾ।
ਕੋਈ ਨੀ ਕੋਈ ਨੀ, ਜਾ ਆ।
ਕਿੱਥੇ ਜਾਣਾ ਈ ਪੁੱਤ?
ਮੈਂ ਜਾ ਕੇ ਆਉਣਾ ਖੇਤ ਮਾੜਾ ਜਿਹਾ, ਵੇਖ ਅੱਗੇ ਪਾਣੀ ਛੱਡਿਆ ਹੋਇਆ ਸੀ ਪਨੀਰੀ ਨੂੰ।
ਪਾਣੀ ਛੱਡਿਆ ਆ ਜੀ, ਤੇਰਾ ਮਾਮਾ ਘਰ ਤੇ ਤੂੰ ਘਰੋਂ ਭੱਜ ਤੁਰਿਆ ਮੈਂ।
ਹੂੰ। ਨਹੀਂ ਨਹੀਂ, ਮੈਂ ਜਾ ਆਉਣਾ ਮੈਂ।
ਉਹ ਚੱਲ ਕੋਈ ਨੀ, ਕੰਮ ਤਾਂ ਕਰਨਾ ਹੀ ਆ, ਚੱਲ ਕੋਈ ਨੀ ਜਾ ਆ।
ਆਇਆ ਇੰਨੇ ਚਿਰ ਪਿੱਛੇ ਆਇਆ, ਤੇਰੇ ਕੋਲ ਬਹੇਗਾ ਪੁੱਤ ਝੱਟ ਮਾਮਾ ਦੇ ਕੋਲ।
ਕੋਈ ਨੀ, ਮੈਂ ਬੈਠੂੰਗਾ ਬਾਅਦ ਚ, ਮੈਂ ਜਾ ਆਵਾਂ।
ਉਹ ਕੋਈ ਨੀ ਕੋਈ ਨੀ, ਜਾ ਚਲਾ ਜਾ ਤੂੰ।
ਚਾਹ ਲਿਆਵਾਂ ਫਿਰ?
ਮੰਗਾਓ ਚਾਹ ਤਾਂ ਹੁਣ ਲੈ ਵੀ ਪੁੱਛ ਕੇ ਅੱਗੋਂ ਆਂਦੇ ਜੇ ਮੰਗਾਵਾਂ ਕਿ ਨਾ ਮੰਗਾਵਾਂ।
ਨਹੀਂ ਨਹੀਂ, ਮੈਂ ਆਖਿਆ ਸਾਹ ਲੈ ਲੈ ਝੱਟ, ਮੈਂ ਤਾਂ ਦੀ ਪਈ।
ਆਵਾਜ਼ ਮਾਰ ਦੋ, ਤੁਹਾਡੀ ਆਵਾਜ਼ ਤੇ ਚਾਹ ਆ ਜਾਣੀ ਆ ਤੇ।
ਨੀ ਕੁਲਵਿੰਦਰ, ਆ ਚਾਹ ਲਿਆ, ਤੇਰਾ ਮਾਮਾ ਆਈ ਬਾਹਰ ਨਾਲੇ।
ਕੋਈ ਨੀ, ਹੋਰ ਵਧੀਆ।
ਵਧੀਆ।
ਤੁਹਾਡੀ ਚਾਹ ਨਹੀਂ ਆਈ ਅਜੇ।
ਆ ਗਈ, ਆ ਗਈ ਵੀਰ ਚਾਹ। ਕੌਲਾ ਲਿਆਈ ਕੁੜੀਏ, ਕੌਲੇ ਨਾਲ ਪੀਂਦਾ ਹੁੰਦਾ ਤੇਰਾ ਮਾਮਾ ਚਾਹ।
ਉਹ ਵੇਖਣਾ ਗੱਲਾਂ।
ਕੌਲੇ ਚ ਹੀ ਲਿਆਈ। ਸਤਿ ਸ੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਗੁੱਡੀ ਵਧੀਆ ਠੀਕ ਆ?
ਠੀਕ ਠਾਕ।
ਲੈ ਕੁੜੀ, ਮੈਂ ਤਾਂ ਉੱਥੇ ਪੀਣਾ, ਉੱਥੇ ਟਾਹਲੀ ਥੱਲੇ ਬੋਲੇ ਜੇ।
ਵੀਰੇ ਇੱਥੇ ਬਹਿ ਜਾ, ਕੂਲਰ ਲੱਗਾ ਏ।
ਨਹੀਂ ਕੂਲਰ ਜੇ ਆ ਵਾ, ਆਪਾਂ ਨੂੰ ਕਿੱਥੇ ਸੈੱਟ ਆ। ਆਪਾਂ ਤਾਂ
ਉੱਥੇ ਕਿੱਥੇ ਬੈਂਕ ਐਡਾ ਸੋਹਣਾ ਕੂਲਰ ਲੱਗਾ ਏ, ਹੈ ਛੱਡ ਕੇ ਦਰਖਤ ਤੇ ਪੈਣੇ।
ਆਪਾਂ ਤਾਂ ਦਰਖਤਾਂ ਵਾਲੇ ਹੀ ਆ। ਉੱਥੇ ਟਾਹਲੀ ਥੱਲੇ ਬਹਿੰਦੇ ਆ, ਉੱਥੇ ਫੜਾ ਦੀ ਮੈਨੂੰ ਕੁੜੀ।
ਤਾਂ ਝੋਲਾ ਮੈਨੂੰ ਆਂਦਾ ਰੱਖ ਨਹੀਂ ਭੈਣ ਤੇ ਫਿਰ ਚੁੱਕੀ ਜਾਂਦਾ।
ਲੈ ਆਉਂਦੀ।
ਝੋਲੇ 'ਚ ਮੇਰਾ ਸਮਾਨ ਜਿਹਾ
ਸਮਾਨ ਕੀ ਤੇਰਾ ਝੋਲੇ 'ਚ?
ਉਹ ਹੈਗਾ ਕੁਛ।
ਆਏ ਲੈ ਦੱਸ, ਭੈਣ ਕੋਲ ਪਰਦਾ ਕਰਨ ਦੱਸ ਦੇ ਭੈਣ ਨੂੰ ਕਿਹੜਾ ਸਮਾਨ ਭੈਣ ਤੇਰਾ ਕੱਢਦੀ,
ਉਹ ਕੋਈ ਨੀ, ਤੇਰੇ ਤੋਂ ਪਰਦਾ ਕਰਦਾ।
ਭੈਣ ਕੱਢਦੀ ਤਾਂ ਨੀ ਸਮਾਨ ਤੇਰਾ।
ਲਿਆ ਕੁੜੀਏ ਤੂੰ ਫਿਰ ਚਾਹ, ਮੈਂ ਚਾਹ ਪੀਣਾ।
ਚੰਗਾ।
ਆਏ ਓਏ, ਇੱਕ ਤਾਂ ਲੱਤ ਲਈ ਬੈਠੀ ਆ। ਇਹਨਾਂ ਨੂੰ ਕੀ ਪਤਾ ਮੈਂ ਦੂਰ ਕਾਹਤੋਂ ਆਇਆ। ਆ ਬੰਦੇ ਨੇ ਭਲਾ ਆਪਦਾ ਸਮਾਨ ਦਿੱਤਾ ਵੀ ਖਾਣਾ ਹੁੰਦਾ ਕਿ ਨਹੀਂ। ਇੱਕ ਲੰਮੀ ਕਾਂਡ ਚਮਚਾ ਰੱਖਿਆ ਸੀ, ਕਿੱਧਰ ਗਿਆ ਚਲਾ। ਆਲੋ ਆ ਵੇ ਪਿਆ।
ਆ ਜਾ ਤਾਂ ਜਦੋਂ ਪੀਣਕ ਲੱਗੀ ਹੋਵੇ ਉਦੋਂ ਚੁੱਕਾ ਵੀ ਨਹੀਂ ਛੇਤੀ ਹੱਥ ਆਉਂਦਾ। ਆਪ ਤਾਂ ਚੁੱਕਾ ਦਿੱਤਾ। ਕੁੱਤੀ ਹੋਈ ਪੀ ਲਈਏ, ਫੇਰ ਹੀ ਅਸਰ ਕਰੂਗੀ। ਤਾਂ ਤੱਤੀ ਬੜੀ ਆ, ਕੀ ਕਹੀ ਜਾਂਦੇ ਆ। ਵਾਹ ਵਾਹ ਵੀ ਵਾਹ, ਆਹ ਤਾਂ ਨਜ਼ਾਰਾ ਹੀ ਲਿਆ ਤਾ। ਵਾਹ ਕਿਆ ਨਜ਼ਾਰੇ ਆ। ਹੁਣ ਬਣਿਆ ਸਰੀਰ ਜਾਂਦਾ ਬੜਾ, ਜਿੰਮ ਲਵਾ ਲਓ। ਹੁਣ ਜਾਂਦੇ ਆ ਜੱਟ ਦੀ ਭੈਣ ਕੋਲੇ, ਚਾਰ ਗੱਲਾਂ ਕਰਦੇ ਆ। ਹੁਣ ਤਾਂ ਕਾਰਡ ਲੱਗਾ, ਹੁਣ ਤਾਂ ਭਲਾ ਰੇਸ ਲਵਾ ਲਓ। ਆ ਬਣੇ ਸਰੂਲ ਜਿਹਾ। ਹੁਣ ਤਾਂ ਬੜਾ ਰੇਸ ਲਵਾ ਲਓ। ਹੋਰ ਸੁਣਾ ਭੈਣ ਫਿਰ?
ਵਧੀਆ ਵੀਰ।
ਵਧੀਆ।
ਹਾਂ, ਵਧੀਆ।
ਲਾਡੀ ਫਿਰ ਕਿਤੇ ਖੇਤ ਨੂੰ ਗਿਆ?
ਲਾਡੀ ਫਿਰ ਵੱਟਾਂ ਵੱਢਣ ਗਿਆ ਹੈ।
ਚੱਲ ਫਿਰ ਮੈਂ ਵੀ ਲਾਡੀ ਦੇ ਕੋਲ ਹੀ ਚੱਲਦਾ।
ਤੂੰ ਕੀ ਕਰੇਗਾ ਭਾਈਆ? ਲੱਤ ਤੇਰੀ ਦੁਖਦੀ ਹੈ।
ਨਹੀਂ ਨਹੀਂ, ਮੈਂ ਜਵਾਨ ਆ, ਇਹ ਮੈਨੂੰ ਕੀ ਹੋਇਆ?
ਹੁਣ ਤਾਂ ਗੋਡੇ ਤੋਂ ਨੀ ਤੁਰਿਆ ਜਾਂਦਾ ਤੇ ਹੁਣ ਤੂੰ ਜਵਾਨ ਬਣ ਗਿਆ ਮਿੰਟ ਚ।
ਹੋਰ ਐ ਹੀ ਆ ਬਸ।
ਹਾਂ, ਨਹੀਂ ਬਸ।
ਕਿੱਥੇ ਜੇ ਉਹ ਲੱਗਾ ਹੋਇਆ। ਹਾਂ ਵੀ ਮੁੰਡਿਆ, ਘੜੀ ਜੰਨਾ ਫਿਰ ਵੱਟਾਂ?
ਹਾਂ ਮਾਮਾ, ਤੂੰ ਆਰਾਮ ਕਰਦਾ ਝੱਟ, ਤੂੰ ਕਿੱਧਰ ਤੁਰ ਪਿਆ?
ਬਸ ਆਰਾਮ ਕੀਤਾ ਹੀ ਆ ਸਾਡਾ।
ਤੂੰ ਕਿੱਧਰ ਤੁਰ ਪਿਆ? ਬੁੱਢੇ ਸਾਡੇ ਉੱਥੇ ਬਹਿ ਜਾਂਦਾ, ਆਰਾਮ ਕਰਦਾ। ਇੰਨੀ ਵਾਰ ਤੂੰ ਆਇਆ, ਥੱਕ ਗਿਆ ਹੋਏਗਾ।
ਤੇਰੇ ਨਾਲੋਂ ਤਗੜਾ ਮੈਂ। ਚੱਲ ਚੱਲ ਤੂੰ ਛਾਂਗ, ਮੈਂ ਕੱਢਦਾ ਤੇਰੀਆਂ ਗਲਤੀਆਂ। ਨਹੀਂ ਐ ਮਾਰੀ ਦੀ ਹੁੰਦੀ ਐ, ਸਿੱਧਾ ਮਾਰ, ਜਿੱਥੇ ਘਾਹ ਉੱਥੇ ਮਾਰ।
ਕੋਈ ਨੀ, ਇਹ ਵੀ ਛਾਗ ਰਹਿਣਾ ਮਾਮਾ, ਤੂੰ ਜਾ ਕੇ ਆਰਾਮ ਕਰ ਖਾਂ ਯਾਰ, ਤੂੰ ਗਲਤੀਆਂ ਕੱਢਣ ਆਇਆ।
ਨਹੀਂ ਨਹੀਂ ਬਾ, ਮੈਂ ਆਰਾਮ ਕੀਤਾ ਹੀ ਆ, ਤੂੰ ਕਰ ਜਿਵੇਂ ਕਰਦਾ, ਚੱਲ ਕਰ ਫਿਰ। ਹਾਂ, ਗਾਂਹ ਨੂੰ ਤੁਰੀ ਜਾ, ਗਾਂਹ ਨੂੰ ਤੁਰੀਦਾ ਹੁੰਦਾ।
ਆ ਤੂੰ ਕਰ ਲੈ ਮਾਮਾ, ਲੈ।
ਉਹ ਪਰਾਂ ਹਟ, ਤੁਹਾਨੂੰ ਮੇਰਾ ਪਤਾ ਹੀ ਹੁਣ ਵੇਖੋ।
ਲੱਤ ਲੁੱਤ ਤੇ ਨਾ ਮਰਾਲੀ ਕਈ।
ਸਾਰੇ ਤੇਰੇ ਵਰਗੇ ਆ।
ਲੈ ਮੈਨੂੰ ਫੜਾ ਦੇ ਸੋਟੀ, ਲੱਗ ਜੂ ਪਤਾ ਅੱਜ। ਤੁਰਿਆ ਤੇਰੇ ਤੋਂ ਮਸਾਂ ਜਾਂਦਾ ਮਾਮਾ।
ਕਈ ਚਲਾਉਣ ਨੂੰ ਤਾਂ ਮੈਂ 20 ਵਰਗਾ। ਇੱਧਰ ਵੇਖ, ਧੂੜਾਂ ਪਟੀਂਦੀਆਂ, ਵੇਖ ਵੇਖ, ਮੰਨਣਾ ਤੁਹਾਡੇ ਤੋਂ ਵੱਜਦੀ ਐ।
ਪਰ ਮੈਂ ਤਾਂ ਚੱਲਿਆ ਘਰੇ।
ਤੂੰ ਐਵੇਂ ਚੱਲਿਆ?
ਮੈਨੂੰ ਤਾਂ ਜਾਣ ਦੇ ਫਿਰ, ਤੂੰ ਲੱਗਿਆ ਤਾਂ ਹੈ।
ਤੂੰ ਘਰੇ ਕੀ ਲੈਣ ਜਾਣਾ?
ਜਾ ਕੇ ਪੀਣੇ ਚਾਹ ਪਾਣੀ।
ਬਰਾਬਰ ਖੜ ਮੇਰੇ।
ਬਰਾਬਰ ਕਹੀ ਹੈ ਨਹੀਂ ਹੋਰ।
ਤੇ ਖੜ ਤਾਂ ਸਕਦੇ ਤੇਰੇ ਤੋਂ ਵੇਲਾ, ਅੱਜ ਦੀ ਜਵਾਨੀ ਵੇਖ ਲੋ, ਖੜਾ ਵੀ ਨਹੀਂ ਜਾਂਦਾ।
ਚੱਲ ਠੀਕ ਆ ਮਾਮਾ, ਮੈਂ ਜਾਣਾ ਫਿਰ।
ਚੱਲ ਚੱਲ ਜਾ ਫਿਰ, ਮੈਂ ਤਾਂ ਫਿਰ ਪੱਠੇ ਪੁੱਠੇ ਵੱਢ ਕੇ ਆਉਂਗਾ ਹੁਣ।
ਆ ਸੋਟੀ ਲੈ ਜਾ ਤੇਰੀ।
ਸੋਟੀ ਐਵੇਂ ਲੈ ਜਾ, ਸੋਟੀ ਤਾਂ ਮੈਨੂੰ ਚਾਹੀਦੀ, ਸੋਟੀ ਇੱਥੇ ਰੱਖ ਜਾ।
ਨਾ ਤੇ ਤੂੰ ਕਹਿਣਾ ਮੈਂ ਤਾਂ ਪਹਿਲਵਾਨ ਆ ਵਾਂ ਤੇ ਤੇਰੇ ਤੋਂ ਸੋਟੀ ਵੀ ਨਹੀਂ ਤੁਰਿਆ ਜਾਂਦਾ।
ਉਹ ਪਹਿਲਵਾਨ ਤਾਂ ਹੈਗਾ, ਲੱਤ ਤਾਂ ਦੁਖਦੀ ਆ।
ਅੱਛਾ।
ਹਾਂ।
ਯਾਰ ਮੈਂ ਤਾਂ ਮਾਮਾ ਬੁੱਢਾ ਜਿਹਾ ਲੱਗਦਾ, ਇਹ ਤਾਂ ਕੰਮ ਹੀ ਬੜਾ ਕਰਦਾ।
ਯਾਰ ਮਾਮੇ ਦੀਆਂ ਤਾਂ ਚੰਗੀਆਂ ਖੁਰਾਕਾਂ ਖਾਧੀਆਂ ਲੱਗਦੀਆਂ ਪੁਰਾਣੀਆਂ, ਤਾਂ ਹੀ ਇੰਨਾ ਜ਼ੋਰ ਮਾਰਦਾ ਗਾ। ਚੱਲ ਕੋਈ ਨਹੀਂ, ਕਰਕੇ ਕੋਈ ਕੰਮ ਕਰ ਆਪਾਂ ਵੀ, ਮੇਰੇ ਤੋਂ ਤਾਂ ਹੁੰਦਾ ਨਹੀਂ ਯਾਰ ਇੰਨਾ। ਚੱਲ ਇੱਥੇ ਹੀ ਬਹਿ ਜਾਂਦੇ, ਝੱਟ ਸਾਹ ਲੈ ਲਈਏ, ਫਿਰ ਕਰਦੇ ਕੰਮ ਕਰ। ਦੇਖ ਲਿਆ ਝੱਟ ਰੀਲਾ ਰੂਲਾ।
ਤੂੰ ਆ ਗਿਆ ਲਾਡੀ?
ਹਾਂ ਬੀਬੀ, ਮੈਂ ਤਾਂ ਆ ਗਿਆ।
ਤੇ ਤੂੰ ਪੁੱਤ ਕੰਮ ਕਰਨੇ ਤੇ ਮਾਮਾ ਉੱਥੇ, ਤੂੰ ਆ ਗਿਆ।
ਉਹ ਮਾਮਾ ਆਂਹਦਾ ਵੀ ਤੂੰ ਜਾ ਵੜਾ, ਮੈਂ ਹੀ ਕਰੂੰਗਾ, ਲੜਦਾ ਹੀ ਮੈਨੂੰ ਤਾਂ।
ਹਾਏ ਮਾਮਾ ਪੁੱਤ ਕੱਲਾ ਕਿੱਥੋਂ ਕਰ ਲੇਗਾ?
ਕਹਿੰਦਾ ਮੇਰੇ ਤੇ ਤਾਂ ਜਵਾਨੀ ਐ। ਅਗਲਾ ਕਹਿੰਦਾ ਮੇਰੇ ਚ ਤਾਂ ਜਵਾਨੀ ਐ, ਤੂੰ ਕਿੱਧਰ ਐ, ਅੱਜ ਕੱਲ ਦੀ ਤੁਸੀਂ ਹੈਗੀ ਮੰਡੀਰ। ਕਹਿੰਦਾ ਮੈਂ ਕਰਦਾ ਕੰਮ, ਤੂੰ ਘਰੇ ਚੱਲ। ਮੈਂ ਕਿਹਾ ਜਾ।
ਲੈ ਦੱਸ ਤੂੰ ਪੁੱਤ, ਉਹ ਤਾਂ ਭਾਵੇਂ ਆਖੀ ਜਾਂਦੇ ਪਰ ਤੂੰ ਕਰਨਾ ਹੀ ਨਾ ਕੰਮ।
ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਜਾ ਵੜੇ ਨੇ। ਉਹ ਕਰੀ ਜਾਂਦਾ, ਵੱਟਾਂ ਛੰਗੀ ਜਾਂਦਾ ਸੀ। ਕਹਿੰਦਾ ਮੈਂ ਪੱਠੇ ਵੀ ਵੱਢ ਕੇ ਆਊਂ।
ਲੈ ਪੱਠੇ ਵੱਢੇਗਾ?
ਮੈਂ ਲੱਗਦਾ ਆ ਨਹੀਂ ਗਿਆ।
ਇਹ ਕਿੱਥੋਂ ਪਹਿਲਵਾਨ ਬਣਿਆ ਆਉਂਦਾ, ਲੰਗ ਚਾ ਮਾਰਦਾ ਤੁਰਿਆ ਆਉਂਦਾ ਈ।
ਆਵੇ ਆ ਹੀ ਗਿਆ। ਆ ਨਾ ਮੇਰੇ ਚ ਤਾਂ ਜ਼ੋਰ ਹੀ ਬੜਾ।
ਆ ਭੈਣ।
ਹਾਂ।
ਆ ਗਿਆ ਮਾਮਾ।
ਹੋਰ ਵੱਟਾਂ ਛਾਂਗ ਕੇ ਪੱਠੇ ਵੱਢ ਕੇ ਪਾ ਕੇ ਆਇਆ।
ਆ ਬਹਿ ਜਾ, ਬਹਿ ਜਾ ਕੁਰਸੀ ਤੇ।
ਇੰਨੇ ਕੰਮ ਕਰ ਆਇਆ ਮਿੰਟੋ ਮਿੰਟੀ।
ਤੇ ਹੋਰ ਮੈਂ ਅੱਜ ਕੱਲ ਦੇ ਜਵਾਕਾਂ ਵਰਗਾ ਥੋੜੀ ਆ।
ਤੇ ਤੁਰਿਆ ਤੇ ਜਾਂਦਾ ਤੇ ਪੱਠੇ ਕਿਵੇਂ ਵੱਢ ਲਏ ਤੂੰ?
ਨਹੀਂ ਨਹੀਂ, ਤੁਰੀ ਦਾ। ਚੱਲ ਲਾਡੀ, ਤੂੰ ਆਇਆ ਕਰ, ਨਾਲੇ ਪਾਣੀ ਦਾ ਗਲਾਸ ਲੈ ਗਿਆ ਤੇ ਨਾਲੇ ਮੇਰਾ ਝੋਲਾ ਲੈ ਗਿਆ।
ਝੋਲਾ?
ਹਾਂ।
ਮਾਮਾ ਤੂੰ ਵਾਰੀ ਵਾਰੀ ਝੋਲਾ ਮੰਗਾਈ ਜਾਂਦਾ।
ਉਹ ਯਾਰ ਤੂੰ ਬਾਲਾ ਨਹੀਂ ਅੱਗੋਂ ਵੱਡਿਆਂ ਨਾਲ ਜਿੱਦੀ ਦਾ ਹੁੰਦਾ, ਚੁੱਪ ਕਰਕੇ ਲੈ ਕੇ ਆਈਦਾ ਹੁੰਦਾ।
ਬੀਬੀ ਕਿੱਥੇ ਰੱਖਿਆ ਝੋਲਾ?
ਅੰਦਰ ਹੋਣਾ ਪੁੱਤ ਝੋਲਾ ਤਾਂ।
ਚੱਲ ਮੈਂ ਵੇਖਦਾ।
ਝੋਲਾ ਕਿੱਥੇ ਜਾਣਾ, ਉੱਥੇ ਅੰਦਰ ਹੀ ਵੇਖ।
ਛੇਤੀ ਲੈ ਗਿਆ ਮਾੜਾ ਜਿਹਾ।
ਝੋਲੇ 'ਚ ਕੀ ਰੱਖਿਆ ਈ? ਬੜਾ ਮਿੰਟ ਮਿੰਟ ਝੋਲਾ ਮੰਗਾਉਣਾ ਹੈ।
ਉਹ ਨਹੀਂ ਨਹੀਂ ਭੈਣ, ਇਹ ਝੋਲੇ 'ਚ ਤਾਂ ਬਸ ਗੁਲਬੰਦੀ ਬਦਾਮ ਹੀ ਆ।
ਗੁਲਬੰਦੀ ਬਦਾਮ ਖਾਣਾ ਹੈ?
ਹਾਂ।
ਲੈ ਸਾਨੂੰ ਵੀ ਖਾ ਦੇ ਕਿਸੇ ਚ ਗੁਲਬੰਦੀ ਹੁੰਦੇ ਨੇ।
ਨਹੀਂ ਨਹੀਂ, ਤੂੰ ਉੱਤੋਂ ਬੱਦਲ ਚੜਦਾ ਪਿਆ, ਜਾ ਕੇ ਰੋਟੀਆਂ ਰੂਟੀਆਂ ਦਾ ਕਰੋ ਤੁਸੀਂ ਹੀਲਾ, ਤੁਸੀਂ ਤਾਂ ਟਾਈਮ ਵਿਹਲੇ ਬੈਠੇ ਜੇ।
ਤੇ ਰੋਟੀਆਂ ਖਾਵਾਂਗੇ ਵੀਰ ਤੈਨੂੰ, ਰੋਟੀਆਂ ਪਕਾਏਗੀ ਕੁੜੀ, ਮੇਥੋਂ ਪੱਕਦੀਆਂ ਨੇ।
ਉਹ ਨਹੀਂ ਨਹੀਂ, ਲੱਗੋ ਤੁਸੀਂ ਕੁੜੀ ਨਾਲ ਜਾ ਕੇ, ਐ ਥੋੜੀ ਐ ਵਿਹਲੇ ਬੈਠਾ ਕਿਤੇ ਸਰਦਾ।
ਅੱਛਾ ਮੈਂ ਰੋਟੀਆਂ ਪਕਵਾਵਾਂ, ਭੁੱਖ ਲੱਗੀ ਹੁਣ ਤੈਨੂੰ?
ਹਾਂ, ਭੁੱਖ ਲੱਗੀ, ਨਾਲ ਜਾ ਕੇ ਲੱਗੋ ਉਹਦੇ।
ਲੈ ਮੈਂ ਲਾਉਣੀ ਰੋਟੀਆਂ, ਨਾਲ ਉਹਨਾਂ ਨੇ ਪਕਵਾਏ ਕੁੜੀ।
ਉਹ ਆ ਜਾ ਮੁੰਡਿਆ, ਕਿੰਨਾ ਟਾਈਮ ਲਾਏਗਾ?
ਉਹ ਆ ਗਿਆ ਮਾਮਾ, ਆ ਗਿਆ, ਖੜ ਜਾ ਫਿਰ, ਝੋਲਾ ਮਸਾਂ ਹੀ ਲੱਭਿਆ ਮੈਨੂੰ। ਆ ਲੈ ਆ ਪਾਣੀ,
ਲਿਆ ਲਿਆ, ਪਾਣੀ ਦਾ ਦੇ।
ਆ ਝੋਲਾ।
ਚੱਲ ਤੂੰ ਬੈਠ ਤੇ ਮੈਂ ਮਾੜਾ ਜਿਹਾ ਉਧਰ ਹੋ ਗਿਆ ਆ।
ਤੇ ਇੱਥੇ ਹੀ ਖਾ ਲਾ ਜਿਹੜੀ ਦਵਾਈ ਖਾਣੀ ਆ ਤੂੰ।
ਉਹ ਨਹੀਂ, ਸਾਰਾ ਸਾਹਮਣੇ ਥੋੜੀ ਖਾਈ ਦੀ ਆ।
ਤੇ ਫੇਰ ਕਿਉਂ ਲੱਗਾ ਮੈਂ ਹੀ ਆ।
ਗੁੜਬੰਦੀ ਬਦਾਮ ਆ।
ਚੱਲ ਕੋਈ ਨੀ, ਖਾਇਆ।
ਆਹ।
ਮਾਮਾ ਵਾਰੀ ਵਾਰੀ ਝੋਲਾ ਲਈ ਜਾਂਦਾ, ਪਤਾ ਨੀ ਕੀ ਖਾਂਦਾ, ਅੱਜ ਪੜਤਾਲ ਕਰਦਾ ਹੀ ਆ ਇਹਦੀ। ਫੇਰ ਬਹਿ ਗਿਆ,
ਲਾਈਏ ਇੱਕ ਕਾਰਡ ਹੋਰ।
ਫੇਰ ਬਹਿ ਗਿਆ ਝੋਲਾ ਲੈ ਕੇ।
ਵਾਵਾ ਕੰਮ ਜਿਹਾ ਕੀਤਾ।
ਮੈਂ ਵੇਖਣਾ ਮਾੜਾ ਜਿਹਾ ਇੱਥੋਂ।
ਆਪਣਾ ਚਮਚਾ ਪੱਕਾ ਹੀ ਆ।
ਆਹ ਕੀ ਚੀਜ਼ ਆ? ਕੋਈ ਤਾਕਤ ਵਾਲੀ ਚੀਜ਼ ਖਾਂਦਾ ਲੱਗਦਾ। ਚਮਚੇ ਹੀ ਸੱਟ ਲੈਣੇ ਦਾ ਅੰਦਰ।
ਹੂੰ, ਤੌਲ ਨਾਲ ਹੀ ਲੱਗ ਗਿਆ ਸੀਗਾ।
ਕੋਈ ਤਾਕਤ ਵਾਲੀ ਚੀਜ਼ ਆ, ਇਹਨੂੰ ਜਾਣ ਦੇ। ਮੈਂ ਹੀ ਵੇਹਨਾ ਖਾ ਕੇ ਵੀ ਇਹੋ ਜਿਹੀ ਕੀ ਚੀਜ਼ ਆ ਜਿਹੜਾ ਭੱਜਿਆ ਹੀ ਫਿਰਦਾ ਸਾਰਾ ਦਿਨ ਬੁੱਢਾ ਹੋ ਕੇ।
ਆਹਾ।
ਝੋਲਾ ਨਾ ਨਾਲ ਲੈ ਜੇ, ਇੱਥੇ ਰੱਖ ਦੇਣਾ ਝੋਲਾ ਫਿਰ ਮੈਨੂੰ ਮੈਂ।
ਹੁਣ ਬਣਿਆ ਸਰੂਰ ਜਿਹਾ। ਬਾਹਰ ਖੇਤ ਨੂੰ ਗੇੜਾ ਕੱਢ ਕੇ ਆਉਣੇ। ਝੋਲਾ ਤਾਂ ਇੱਥੇ ਰੱਖ ਜੀ, ਇੱਥੇ ਕਿੰਨੇ ਆਉਣਾ।
ਹਾਂ, ਸ਼ੁਕਰ ਹੈ ਰੱਖ ਗਿਆ ਝੋਲਾ। ਹੁਣ ਵੇਖਦੇ ਹਾਂ ਆਪਾਂ ਕੀ ਇਹੋ ਜਿਹਾ।
ਆਹ, ਖੇਤ ਖੁਦ ਵੇਖ ਕੇ ਆਉਣੇ ਆ।
ਕਿੱਦਾਂ ਚੱਲਿਆ ਮਾਮਾ?
ਉਹ ਮੈਂ ਬਾਹਰ ਖੇਤ ਜੇ ਨੂੰ ਚੱਲਿਆ ਸੀ, ਮੈਂ ਵੇਖ ਕੇ ਆਉਣੇ ਆ।
ਅੱਛਾ।
ਹਾਂ।
ਤੇ ਜਾ ਫਿਰ, ਮੈਂ ਬੈਠਾ ਇੱਥੇ।
ਠੀਕ ਆ।
ਵੇਖੀਏ ਇਹਦੇ ਚ ਇਹੋ ਜਿਹਾ ਕੀ ਚੀਜ਼ ਆ ਜਿਹੜਾ ਇਹ ਰੋਜ਼ ਖਾਂਦਾ ਤੇ ਪਤਾ ਨਹੀਂ ਵਾਰੀ ਵਾਰੀ ਪਿੱਛੋਂ ਪਾਣੀ ਆਹ ਖਾਣਾ ਮੈਂ ਵਾਹ ਖਾਣਾ। ਕੋਈ ਤਕੜੀ ਚੀਜ਼ ਹੀ ਆ ਵੀ ਜਿਹਦੇ ਨਾਲ ਇਹ ਭੱਜਾ ਫਿਰਦਾ। ਕੋਈ ਵੇਖ ਕੇ ਖਾ ਕੇ ਆਪਾਂ ਵੀ। ਮਾਮੇ ਨੇ ਤਾਂ ਪਾਣੀ ਪੀਤਾ ਸੀ ਨਾਲ। ਚੱਲ ਛੱਡ ਪਰੇ, ਆਪਾਂ ਹੀ ਖਾ ਕੇ ਵੇਖ ਲੈਂਦੇ ਹਾਂ। ਚੀਜ਼ ਤਾਂ ਘੈਂਟ ਆ, ਇੰਨੇ ਨਾਲ ਹੀ ਵੀ ਸਰੀਰ ਜਿਹਾ ਕੰਮ ਕਰਨ ਲੱਗ ਗਿਆ। ਚੱਲ ਆਪਾਂ ਵੀ ਵੇਖਨੇ ਆ ਬਾਹਰ ਕੀ ਮਾਹੌਲ ਚਾਲ ਆ। ਆਹਾ, ਅੱਜ ਤਾਂ ਸਰੀਰ ਹੀ ਪੂਰਾ ਕਾਇਮ ਆ। ਵੇਖੀ ਆ ਝੋਟੀ ਨੂੰ ਹੁਣੇ ਵਾਹਵਾ ਲਿਬੜੀ ਪਈ ਆ। ਆ ਜਾ, ਆ ਜਾ, ਆ ਜਾ, ਤੂੰ ਕਾਹਦੇ ਲੱਛਣ ਜੇ ਕਰੀ ਜਾਨੀ ਆ? ਆ ਜਾ, ਆ ਜਾ, ਆ ਜਾ। ਬੱਲੇ, ਜ਼ੋਰ ਹੀ ਲਵਾਈ ਜਾਂਦੀ ਆ, ਪਰ ਅੱਜ ਨਹੀਂ ਜੱਟ ਦਬਦਾ ਕਿਸੇ ਤੋਂ, ਭਾਵੇਂ ਮਗਰ ਇੰਜਣ ਫੱਟ ਕਰ ਦੇ। ਆ ਜਾ ਨੇੜੇ ਵਾਜੇ ਨੂੰ। ਅੱਜ ਨਹੀਂ ਦਬਦਾ ਜੱਟ। ਮੋਟਰ ਅੱਛਾ ਗੇਟ ਵੱਲ ਬੰਦ ਆ। ਝੋਟੀ ਵੀ ਯਾਦ ਰੱਖੂ ਅੱਜ ਕਿਹਦੇ ਹੱਥ ਚੜ ਗਈ। ਬੱਲੇ।
ਅੱਜ ਬੜਾ ਕਾਇਮ ਹੋਇਆ ਫਿਰਦਾ।
ਹੋਰ ਮਾਮਾ, ਅੱਜ ਜੋਸ਼ ਹੀ ਬੜਾ ਆਇਆ ਪਿਆ, ਪਤਾ ਨੀ ਕੀ ਗੱਲ ਆ।
ਚੱਲ ਚੰਗੀ ਗੱਲ ਐ, ਕੰਮ ਕਰਿਆ ਕਰੋ।
ਬਸ ਕਰੀ ਜਾਨਾ, ਅੱਜ ਤਾਂ ਮਾਸ ਹੀ ਛਿੱਲ ਦੇਣਾ ਗਾ ਮਾਰ ਮਾਰ ਬੁਰਸ਼।
ਤੂੰ ਤਾਂ ਝੋਟੀ ਦੀ ਵੀ ਪੂਛ ਚਕਾਤੀ, ਐ ਹੀ ਲੱਗੇ ਰਹੋ, ਕਰੋ ਕਰੋ।
ਬਸ ਲੱਗੀ ਆ ਮਾਮਾ।
ਮੈਂ ਜਾ ਕੇ ਆਰਾਮ ਕਰ ਲਾ ਥੋੜਾ ਜਿਹਾ। ਪੈਲੀ ਤੇਰੀ ਠੀਕ ਆ ਮੁੰਡਿਆ।
ਕਰ ਲਾ, ਕਰ ਲਾ। ਅੱਜ ਬੀਬੀ ਨੂੰ ਦੱਸਦਾ ਜਾ ਕੇ ਵੀ ਮਾਮਾ ਉਹ ਖਾਂਦਾ। ਕਿਵੇਂ ਬੀਬੀ ਢਿੱਲੀ ਜੀ ਬੈਠੀ ਆ?
ਉਹ ਬੈਠੀ ਆ ਪੁੱਤ, ਕੀ ਕਰਦਾ ਤੇਰਾ ਮਾਮਾ ਬਾਹਰ?
ਮਾਮਾ ਦਾ ਖੇਤੋਂ ਗੇੜਾ ਮਾਰ ਕੇ ਆ, ਮੈਨੂੰ ਲੱਗ ਗਿਆ ਉਹਦਾ ਪਤਾ ਕਾਹਤੋਂ ਇੰਨਾ ਭੱਜਿਆ ਫਿਰਦਾ ਰਾਜ।
ਕੀ ਕਰਦਾ ਪੁੱਤ?
ਉਹਨਾਂ ਕੋਈ ਤਾਕਤ ਵਾਲੀ ਚੀਜ਼ ਖਾਂਦਾ, ਅੱਜ ਮੈਂ ਵੀ ਖਾਧੀ ਤੇ ਮੈਂ ਅੱਜ ਮੱਝ ਦਾ ਉਹਦਾ ਝੋਟੀ ਦਾ ਮਾਂਸ ਹੀ ਛਿੱਲਤਾ ਐਂ ਧੋ ਧੋ ਕੇ ਨਵਾ ਨਵਾ ਕੇ।
ਤੂੰ ਕਾਹਦਾ ਖਾਦਾ, ਕੀ ਸੀ ਉਹ?
ਪਤਾ ਨਹੀਂ, ਕੋਈ ਸਵਾਦ ਜੀ ਚੀਜ਼ ਸੀਗੀ, ਲਿਆ ਕੇ ਦਵਾਂ?
ਲਿਆ, ਵੇਖ ਲੈਨੇ ਆਪਾਂ ਕੀ ਖਾਂਦਾ।
ਆਹੋ।
ਤਾਂ ਹੀ ਉੱਡਿਆ ਫਿਰਦਾ ਲੱਗੜ ਬਾਹਰ ਦਾ।
ਜਦੋਂ ਆਹੋ, ਤਾਂ ਹੀ ਆਵੇ ਸੋਟੀ ਵੇਖੀ ਪਈ ਆ, ਅੰਦਰ ਗਿਆ ਹੋਣਾ ਪੈਣ।
ਬਹਿੰਦਾ ਹੀ ਨੀਗਾ, ਲੱਤ ਜੀ ਭੜਕਾਉਂਦਾ, ਇੱਧਰ ਜਾਂਦਾ ਕਦੀ ਇੱਧਰ ਜਾਂਦਾ। ਤੂੰ ਆਂਦਾ ਲਿਆ ਕਾ।
ਆਵੇ ਇਹਦੇ ਚ ਹੀ ਆ ਸਮਾਨ ਜਿਹਾ, ਪਤਾ ਨੀ ਕੀ ਆ, ਮੈਂ ਵੀ ਖਾਦਾ ਸੀ, ਅੱਜ ਤਾਂ ਜੋਸ਼ ਜਿਹਾ ਹੀ ਬੜਾ ਆਇਆ ਪਿਆ।
ਕੀ ਪਾਈ ਫਿਰਦਾ ਝੋਲੇ 'ਚ?
ਆ ਵਿਆਹ ਚੀਜ਼ ਆ।
ਇਹ ਤਾਂ ਗੁਲਬੰਦੀ ਬਦਾਮ ਆਂਦਾ ਸੀ ਮੈਨੂੰ ਤਾਂ, ਗੁਲਬੰਦੀ ਬਦਾਮ ਖਾਣਾ, ਇਹ ਕੀ ਹੈ?
ਮੈਨੂੰ ਤਾਂ ਪਤਾ ਨਹੀਂ ਭੂਆ, ਪਤਾ ਨਹੀਂ ਇਹ ਸਵਾਦ ਬੜੀ ਆ, ਇਹ ਭੱਜੇ ਫਿਰਦੇ ਇਹਦੇ ਨਾਲ।
ਕੀ ਚੀਜ਼ ਹੈ? ਹੂੰ।
ਪਤਾ ਨਹੀਂ, ਵੇਖ ਲਓ।
ਹਾਂ ਵੇ ਲਾਡੀ, ਆਹ ਸਵਾਦ ਹੀ ਬੜਾ, ਕੀ ਚੀਜ਼ ਹੈ?
ਹਾਂ ਬੀਬੀ। ਪਤਾ ਨਹੀਂ, ਮੈਂ ਤਾਂ ਪਹਿਲੀ ਵਾਰੀ ਖਾਧੀ, ਖਾ ਲਾ ਤੂੰ।
ਮੈਂ ਪੁੱਛਿਆ ਮੈਂ ਕੀ ਖਾਣਾ, ਆਂਦਾ ਮੈਂ ਗੁਲਬੰਦੀ ਬਦਾਮ ਖਾਣਾ। ਖੋਰੇ ਕੀ ਬਲਾ ਹੈ ਗੁਲਬੰਦੀ ਕੇ ਕੀ ਹੈ?
ਕੀ ਪਤਾ।
ਖਾ ਤੂੰ ਖਾਧੀ ਕਰੇ?
ਮੈਂ ਹਾਂ ਖਾਧੀ ਆ, ਫੇਰ ਇੱਕ ਵਾਰੀ ਖਾ ਲੈਣਾ, ਮੈਨੂੰ ਤਾਂ ਕੀ ਆ। ਜ਼ਿਆਦੇ ਪੈ ਗਈ, ਚਲੋ ਕੋਈ ਨਹੀਂ, ਪਤਾ ਨਹੀਂ ਕੀ ਚੀਜ਼ ਆ।
ਆਖੇਗਾ ਮੇਰੇ ਸਾਰੇ ਮੁਕਾ ਤੇ ਗੁਲਬੰਦੀ।
ਮੈਂ ਪੱਠੇ ਹੋਰ ਵੱਢ ਆਵਾਂ ਕੱਲ ਜੋਗੇ, ਜ਼ੋਰ ਹੀ ਬੜਾ ਆ ਗਿਆ ਅੱਜ ਤਾਂ ਨਾ।
ਹਾਏ ਹਾਏ, ਕਾਹ ਤੇ ਜ਼ੋਰ ਆ ਗਿਆ ਤੇਰੇ 'ਚ?
ਪਤਾ ਨਹੀਂ, ਅੱਜ ਤਾਂ ਜੱਟ ਕਾਇਮ ਹੋ ਗਿਆ ਪੂਰਾ।
ਮੈਂ ਝਾੜੂ ਲਾ ਦਿਆਂ ਫਿਰ ਦਵਾ ਦਵਾ। ਆ ਵਿੱਚ ਹੀ ਪਾ ਦਿਆਂ ਸੋ ਦਾ ਬਦਾਮ ਬਦੂਮ ਜਿਹੜੇ ਹੈਗੇ ਨੇ, ਕੀ ਚੀਜ਼ ਹੈ? ਆਏ ਨਹੀਂ ਵਧੀਆ ਚੀਜ਼ ਤਾਂ ਮੈਨੂੰ ਤਕੜਿਆਂ ਜਿਹਾ ਕਰਤਾ ਮਿੰਟੋ ਮਿੰਟੀ ਇਹਨੇ। ਬਦਾਮ ਹੀ ਬੜੇ ਵਧੀਆ ਜੇ ਗੁਲਬੰਦੀ ਹੈ। ਝਾੜੂ ਨਾ ਲਾ ਦਿਆਂ ਦਵਾ ਦਾ।
ਹਾਂ, ਓ ਹੋ ਹੋ, ਆਹ ਤਾਂ ਸ਼ਾਮ ਵੇਲਾ ਹੀ ਹੋਇਆ ਪਿਆ ਏ। ਮੈਨੂੰ ਤਾਂ ਪੈਣ ਵੀ ਨਹੀਂ ਪਤਾ ਲੱਗਾ ਅੱਜ। ਜਾ ਕੇ ਵੇਖੀਏ ਕਿੱਧਰ ਗਏ ਚਲੇ ਆ। ਲੱਗਦਾ ਇੱਧਰ ਗਏ।
ਆ ਕਿਵੇਂ ਦੋਵੇਂ ਐ ਪਏ ਹੋਏ ਆ? ਝੋਲੇ ਦੀ ਜਿੱਪ ਵੀ ਖੁੱਲੀ ਹੋਈ ਆ। ਪਹਿਲਾਂ ਆਪਾਂ ਆਪਦਾ ਵੇਖੀਏ, ਫੇਰ ਹੀ ਇਹਨਾਂ ਨੂੰ ਵੇਖਾਂਗੇ। ਹੈਂ, ਆਹ ਵੀ ਮੁਕਾਇਆ ਪਿਆ। ਇਹਨਾਂ ਨੇ ਤਾਂ ਨਹੀਂ ਖਾ ਲਿਆ ਕਿਤੇ?
ਕੀ?
ਆ ਭੈਣ, ਆ ਕੀ ਹੋਇਆ, ਤੁਸੀਂ ਐ ਪਏ ਆ?
ਨਹੀਂ, ਪਏ ਤਾਂ ਨਹੀਂ ਗਏ।
ਆ ਮਾਮਾ, ਹੱਡ ਜੇ ਦੁਖੀ ਜਾਂਦੇ ਆ, ਦਈ ਆਪਦੀ ਬਦਾਮ ਕੀ ਆ ਇਹ?
ਆ ਤੂੰ ਖਾਂਦਾ ਰਿਹਾ ਆ?
ਆਹੋ, ਬੀਬੀ ਨੇ ਵੀ ਖਾਦਾ ਸੀ ਮਾਮਾ।
ਮੈਂ ਇੱਕ ਦਿਨ ਲਿਆ, ਮੁੜ ਕੇ ਮੈਂ ਨਹੀਂ ਜ਼ਿਆਦਾ ਖਾਦਾ, ਇਹਨਾਂ ਨੂੰ ਪਤਾ। ਮੈਂ ਕਿਹਾ ਬਦਾਮ, ਗੁਲਬੰਦੀ ਬਦਾਮ ਆਖੇ ਸੀ ਨਾ ਤੂੰ।
ਓਏ, ਤੁਹਾਡੇ ਖਾਣ ਵਾਲੀ ਚੀਜ਼ ਨਹੀਂ ਹੈਗੀ।
ਕੀ ਏ?
ਆਹ ਵੀ ਕਹਿਣਾ ਸੀ ਭੂਆ ਬੀਬੀ ਨੂੰ ਬਦਾਮ ਆ।
ਹੈ ਕੀ ਇਹ?
ਬੀਬੀ ਤਾਂ ਮੈਨੂੰ ਠੀਕ ਲੱਗਦੀ ਤੇ ਤੇਰਾ ਮੈਨੂੰ ਕੰਮ ਹੋਇਆ ਹੋਇਆ ਲੱਗਦਾ ਆ।
ਇਹ ਹੈ ਕੀ ਵੀਰ?
ਓਏ, ਤਾਂ ਪੋਸਤ ਸੀਗਾ।
ਹਾਂ, ਤੁਹਾਡੇ ਮਾਰ ਜਾਣ, ਪੁੱਸ ਪਾਈ ਫਿਰਨਾ ਹੈ।
ਹੋਰ
ਮਾਮਾ ਯਾਰ, ਆਹ ਕੀ ਤੂੰ ਸਾਨੂੰ ਸਿੱਧਾ ਸਿੱਧਾ ਦੱਸਦਾ।
ਆਹੋ, ਸਭ ਮੈਨੂੰ ਨਾ ਗੁਲਬੰਦੀ ਇਹ ਕਿੱਡੇ ਤੇ ਪਰਦੇ ਘੋਲਣਾ ਲੰਗੜੇ ਉੱਠਿਆ।
ਤੁਸੀਂ ਕਿਹੜਾ ਮੈਨੂੰ ਪੁੱਛਿਆ ਆ?
ਮੈਂ ਤਾਂ ਉਹ ਸਮਝ ਬੈਠੇ ਬਦਾਮ ਬਦੂਮ ਕੁੱਟੇ ਲੱਗਦੇ ਆ।
ਇਹ ਆਂਦਾ ਗੁਲਬੰਦੀ ਬਦਾਮ ਨੇ ਲਾਡੀ, ਮੈਂ ਕਹਿੰਦਾ ਮੈਂ ਹੀ ਭੁਰਾ ਖਾ ਲਾਂ।
ਚੱਲ ਕੋਈ ਨਹੀਂ ਹੁੰਦਾ, ਹੁਣ ਖਾਣਾ ਤੇ ਕਿਵੇਂ ਤੇਰਾ ਸਰੀਰ ਨਹੀਂ ਹੁਣ ਸੈੱਟ?
ਨਾ ਮਾਮਾ, ਬੀਬੀ ਨੇ ਵੀ ਖਾਦਾ ਸੀਗਾ।
ਮੈਂ ਤਾਂ ਥੋੜਾ ਜਿਹਾ ਪੁੱਤ ਖਾਧਾ, ਮੈਂ ਤਾਂ ਵਧੀਆ ਠੀਕ ਆ, ਕਾਇਮ ਆ। ਮੈਂ ਤਾਂ ਇੰਨਾ ਕੁ ਖਾਧਾ ਸੀ। ਇਹ ਮੈਨੂੰ ਉਹ ਵੀ ਮੇਰੇ ਭਰਾ ਨੇ ਆਖਤਾ ਇਹ ਗੁਲਬੰਦੀ ਬਦਾਮ ਨੇ।
ਚੱਲ ਕੋਈ ਨਹੀਂ ਹੁੰਦਾ, ਚੱਲ ਹੁਣ ਮੇਰੇ ਤੋਂ ਗਲਤੀ ਵੇਖ, ਮੈਂ ਤੈਨੂੰ ਸਮਝਾਉਣਾ ਇਧਰ ਤੋਂ। ਚੱਲ ਤੂੰ ਅੱਜ ਤਾਂ ਮੈਂ ਤੈਨੂੰ ਥੋੜਾ ਜਿਹਾ ਖਵਾ ਦਿੰਦਾ, ਤੇਰਾ ਸਰੀਰ ਹੋ ਜੂ ਸੈੱਟ, ਹਨਾ? ਅੱਜ ਤੋਂ ਬਾਅਦ ਨਾ ਤੂੰ ਇਹ ਕੰਮ ਕਰੀ। ਅਸੀਂ ਤਾਂ ਹੁਣ ਵਡੇਰੇ ਆ, ਸਾਡੇ ਤੋਂ ਤਾਂ ਹੁਣ ਛੜੀਂਦਾ ਨਹੀਂਗਾ।
ਜੇ ਤੂੰ ਮਾਮਾ ਸਾਨੂੰ ਸੱਚ ਦੱਸਦਾ ਹੀ ਕਿਹੜਾ ਖਾਣਾ ਸੀ, ਤੂੰ ਤਾਂ ਇਹਦਾ ਗੋਲ ਬੰਦੀ ਕੀ ਹੁੰਦੀ।
ਉਹ ਚੱਲ ਫਿਰ ਕੋਈ ਨਹੀਂ, ਚੱਲ ਫਿਰ ਥੋੜਾ ਜਿਹਾ ਖਾ ਲਾ ਅੱਜ। ਤੇ ਅੱਜ ਤੋਂ ਬਾਅਦ ਨਹੀਂ ਖਾਣਾਗਾ। ਨਾਲੇ ਭਾਈ ਮੇਰਾ ਤਾਂ ਮੁੱਕ ਗਿਆ ਹੁਣ ਰੁਜ਼ਗਾਰ, ਮੈਂ ਤਾਂ ਆਪਦਾ ਪਿੰਡ ਨੂੰ ਚੱਲਿਆ।
ਜਾ ਭਰਾਵਾ, ਤੂੰ ਸਾਨੂੰ ਵੀ ਲਵਾ ਦੇਗਾ ਸਾਡੇ ਮੁੰਡਿਆਂ ਨੂੰ ਵੀ।
ਮੈਂ ਕਾਹਦਾ ਲਵਾਉਣਾ?
ਆਪਦੇ ਘਰ ਹੀ ਤੂੰ ਵਸ ਰਸ, ਤੈਨੂੰ ਮਹਾਰਾਜ ਸੁੱਖ ਦਾ।
ਚਲੋ ਫਿਰ ਠੀਕ ਆ ਭਾਣਜਾ।
ਠੀਕ ਹੈ ਮਾਮਾ।
ਤੂੰ ਤੇ ਮੇਰੇ ਕੋਲ ਆ ਕੇ ਗੋਲਬੰਦੀ ਕਹਿ ਕੇ ਤੇ ਕਹਿ ਤਾਂ ਗੋਲਬੰਦੀ ਗੋਲਬੰਦੀ।
ਉਹ ਚੱਲ ਗਲਤੀ ਦੇ ਦੇ ਭੈਣ, ਮਾਫੀ ਦੇ ਦੇ।
ਗਲਤੀ ਕਾਹਦੀ ਮਾਫੀ? ਨਹੀਂ, ਇਹ ਜਿਹਾ ਕੰਮ ਤੂੰ ਨੀ ਨਾ ਕਰ ਵੀਰ, ਹੁਣ ਤੇ ਤਾਂ ਉਮਰ ਲੰਘ ਗਈ ਤੇਰੇ ਹਿਸਾਬ ਦੀ ਵੇਖੀਏ ਤਾਂ।
ਉਹ ਤਾਂ ਹੀ ਤਾਂ ਫਿਰ ਮੈਂ ਤਾਂ ਆਪਦੀ ਲੱਤ ਪੀੜ ਨੂੰ ਖਾਣਾ, ਮੈਂ ਕਿਹੜਾ ਖੁਸ਼ੀ ਨਾਲ ਖਾਣਾ ਆ।
ਤੂੰ ਖਾਂਦਾ ਤਾਂ ਤੇਰੀ ਲੱਤ ਪੀੜ।
ਮੈਂ ਤਾਂ ਆਪਦੇ ਨਹੀਂ ਦੇਖਿਆ, ਮੈਨੂੰ ਕੀ ਪਤਾ ਸੀ ਉਹਨੇ ਜਾ ਕੇ ਝੋਲਾ ਹੀ ਫਰੋਲ ਲੂਗਾ।
ਤੂੰ ਨਾ ਕੰਮ ਕਰਿਆ ਕਰ, ਵਿਹਲਾ ਬਹਿ ਜਾ ਕਰ।
ਚਲੋ ਠੀਕ ਆ ਜੀ ਫਿਰ।
ਹਾਂ।
ਚਲੋ ਠੀਕ ਆ ਫਿਰ।
ਠੀਕ ਹੈ ਮਾਮਾ।
ਠੀਕ ਹੈ ਫਿਰ।
ਠੀਕ ਆ ਭੈਣ।
ਠੀਕ ਹੈ।
ਚੱਲ ਠੀਕ ਆ।
ਠੀਕ ਹੈ ਮਾਮਾ।
ਧਿਆਨ ਨਾਲ ਜਾਈਂ।
ਠੀਕ ਆ ਜੀ, ਠੀਕ ਆ, ਓਕੇ।
ਝੋਲਾ ਰਹਿ ਗਿਆ ਮਾਮਾ ਇਹਦਾ।
ਆ ਝੋਲਾ ਤੇ ਆਪਦਾ ਲੈ ਜਾ। ਝੋਲਾ ਰਹਿ ਗਿਆ ਗੱਡੀ ਤੇਰਾ।
ਝੋਲੇ ਤੋਂ ਕੀ ਲੈਣਾ, ਇਹ ਡੱਬਾ ਹੀ ਮਿਲ ਗਿਆ ਸੀਗਾ।
ਕੋਈ ਡੱਬੇ ਝੋਲੇ ਤੇ ਪਾਈ ਨਾ।
ਡਾਂਗ ਤਾਂ ਮੇਰੀ ਬਾਹਰ ਹੀ ਪਈ ਆ ਨਾ।
ਆਹੋ, ਮੈਂ ਤਾਂ ਆਪ ਸੌਣ ਚੱਲਿਆ ਬੀਬੀ ਅੰਦਰ।
ਨਸ਼ਾ ਬੇਟਾ ਬਹੁਤ ਮਾੜਾ ਜੇ, ਕੋਈ ਨਸ਼ਾ ਨਾ ਕਰੋ, ਨਸ਼ੇ ਤੋਂ ਬਚ ਕੇ ਰਹੋ। ਨਸ਼ੇ ਦੇ ਘਰ ਪੱਟਿਆ ਜਿੱਤੀ ਗਰਾਸ ਨਹੀਂ ਆਏ। ਇਹ ਤੋਂ ਬਿਲਕੁਲ ਦੂਰ ਰਹੋ, ਬਿਲਕੁਲ ਦੂਰ ਰਹੋ।
ਹਾਂਜੀ ਮਿੱਤਰੋ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ ਤੇ ਆਪਣੇ ਚੈਨਲ ਨੂੰ ਜ਼ਰੂਰ ਸਾਰੇ ਸਬਸਕ੍ਰਾਈਬ ਕਰਕੇ ਰੱਖੋ ਤੇ ਬੈਲ ਆਈਕਨ ਜ਼ਰੂਰ ਸਾਰੇ ਨੱਪ ਕੇ ਰੱਖੋ ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਇੱਕਦਮ ਆ ਜੇ। ਤੇ ਆਪਣੇ ਚੈਨਲ ਨੂੰ ਜ਼ਰੂਰ ਸਾਰੇ ਸਬਸਕ੍ਰਾਈਬ ਕਰ ਲਓ। Happy TV
pb30 wale।